ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਪੀਸੀਐਸ ਜੁਡੀਸ਼ਰੀ ਦਾ ਜਿਹੜਾ ਰਿਜ਼ਲਟ ਆ, ਉਹ ਆ ਗਿਆ। ਹਿਮਾਚਲ ਦਾ ਐਗਜ਼ਾਮ ਹੋਇਆ ਸੀ, ਸਾਡੇ ਪੰਜਾਬ ਦੇ ਵੀ ਬੱਚੇ ਉਹਦੇ ਵਿੱਚ ਸਿਲੈਕਟ ਹੋਏ ਨੇ। ਪ੍ਰਿਆਂਸ਼ੀ ਸਾਡੇ ਨਾਲ ਅੱਜ ਮੌਜੂਦ ਰਹਿਣਗੇ। ਪਾਤੜਾਂ ਅ, ਦੇ ਨੇੜੇ ਪਿੰਡ ਹੈ ਰੇਤਗੜ੍ਹ, ਪਾਤੜਾਂ ਵੀ ਵਸਦੇ ਆ। ਇੱਥੋਂ ਇਹ ਨੌਜਵਾਨ ਕੁੜੀ ਪਹਿਲੇ ਅਟੈਂਪਟ 'ਚ ਜੱਜ ਬਣੀ ਹੈ। ਕੀ ਖਾਸੀਅਤ ਰਹੀ, ਕਿਵੇਂ ਬਣ ਜਾਂਦੇ ਨੇ? ਸੁਪਨਾ ਅ, ਵੱਡਾ ਹੁੰਦਾ ਹੈ, ਵੱਡੇ ਸੁਪਨੇ ਨੂੰ ਪਾਰ ਕਿਵੇਂ ਕਰਨਾ ਹੈ, ਇਹ ਦਰਿਆ ਤਰ ਕੇ ਪਾਰ ਕਿਵੇਂ ਜਾਣਾ, ਸਾਰੀਆਂ ਗੱਲਾਂ ਅ, ਜਾਣਦੇ ਹਾਂ। ਸਭ ਤੋਂ ਪਹਿਲਾਂ ਕਰਨਾ ਸਵਾਗਤ ਸਵਾਗਤ ਹੈ। ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ?
Thank you ਜੀ।
ਪਹਿਲਾਂ ਬਹੁਤ ਬਹੁਤ ਮੁਬਾਰਕ, ਤੁਸੀਂ ਅੱਜ ਇੱਕ ਵਿਦਿਆਰਥੀ ਤੋਂ, ਸਟੂਡੈਂਟ ਤੋਂ ਜੱਜ ਬਣੇ ਹੋ। ਪੀਸੀਐਸ ਦਾ ਜਿਹੜਾ ਜੁਡੀਸ਼ਰੀ ਦਾ ਐਗਜ਼ਾਮ ਪਾਸ ਕੀਤਾ, ਬਹੁਤ ਬਹੁਤ ਮੁਬਾਰਕ।
Thank you so much.
ਪਹਿਲਾਂ ਆਪਾਂ ਸ਼ੁਰੂਆਤ ਕਰਦੇ ਹਾਂ, ਜੰਮੇ ਪਲੇ ਕਿੱਥੋਂ ਦੇ ਹੋ ਤੁਸੀਂ?
ਵੈਸੇ ਮੇਰਾ ਬੌਰਨ ਤਾਂ ਵਿਲੇਜ ਰੇਤਗੜ੍ਹ ਦਾ ਹੈ ਤੇ ਬਟ ਅਸੀਂ ਕੁਝ ਟਾਈਮ ਪਹਿਲਾਂ ਪਾਤੜਾਂ ਸ਼ਿਫਟ ਹੋ ਗਏ ਸੀਗੇ।
ਜੀ।
ਐਂਡ ਮੇਰੀ ਸਕੂਲਿੰਗ ਸਮਾਣਾ ਤੋਂ ਰਹੀ ਹੈ, ਟੈਂਥ ਤੱਕ ਡੀ ਹਾਂਜੀ, ਟੈਂਥ ਤੱਕ ਡੀਏਵੀ ਪਬਲਿਕ ਸਕੂਲ ਸਮਾਣਾ ਸੀ ਐਂਡ ਇਲੈਵਨ ਟਵੈਲਥ ਮੈਂਨੇ ਬੁੱਢਾ ਦਲ ਪਬਲਿਕ ਸਕੂਲ ਸਮਾਣਾ ਚੋਂ ਕਰੀ ਹੈ।
ਕਿਹੜੇ ਸਕੂਲ ਚੋਂ ਪੜ੍ਹੇ ਹੋ? ਹਾਂਜੀ ਹਾਂ। ਜੀ।
ਉਸ ਤੋਂ ਬਾਅਦ ਮੈਂਨੇ ਆਪਣਾ five year law course join ਕੀਤਾ ਸੀਗਾ ਆਰਮੀ ਇੰਸਟੀਚਿਊਟ ਆਫ ਲਾਅ ਮੋਹਾਲੀ ਤੋਂ।
ਕੁੜੀਆਂ ਟੀਚਿੰਗ ਚੁਣਦੀਆਂ ਹੈ, ਕੁੜੀਆਂ ਹੋਰ ਲਾਈਨਾਂ ਚੁਣਦੀਆਂ ਹੈਗੀਆਂ, ਸੂਖਮ ਲਾਈਨਾਂ ਚੁਣਦੀਆਂ, ਇਹ ਵਕਾਲਤ ਵਾਲੀ ਲਾਈਨ ਚੁਣਨ ਦਾ ਖਾਸ ਕਾਰਨ ਕੀ ਰਿਹਾ?
ਅਮ ਇਹਦਾ ਮੇਨ ਰੀਜ਼ਨ ਤਾਂ ਇਹ ਹੈ ਕਿ ਮੇਰੇ ਫੈਮਿਲੀ ਮੈਂਬਰਸ ਨੇ ਮੈਨੂੰ ਇਹ ਚੀਜ਼ ਕਹੀ ਕਿ ਤੂੰ ਲਾਅ ਕਰ। ਆਲਦੋ ਮੈਂ ਟਵੈਲਥ ਦੇ ਵਿੱਚ ਕਮਰਸ ਲਿੱਤੀ ਸੀ ਤਾਂ ਮੇਰਾ ਸੀਗਾ ਸੀਏ ਦਾ ਇੰਨੀ, ਕਿਉਂਕਿ ਅਮ, ਛੋਟੇ ਏਰੀਆ 'ਚ ਇੰਨੀ ਨਾ ਤਾਂ ਲਾਅ ਦੀ ਅਵੇਅਰਨੈਸ ਹੁੰਦੀ ਹੈ ਤੇ ਨਾ ਹੀ ਇੰਨਾ ਜ਼ਿਆਦਾ ਇਨਕਲੀਨੇਸ਼ਨ ਹੁੰਦੀ ਹੈ ਕਿ ਕੁੜੀ ਲਾਅ ਲਾਅ ਜੁਆਇਨ ਕਰੇ। ਬਟ ਮੈਂ ਕਹੂੰਗੀ ਮੇਰੇ ਫੈਮਿਲੀ ਬਹੁਤ ਪ੍ਰੋਗਰੈਸਿਵ ਹੈ ਐਵੇਂ ਦੀ ਥਿੰਕਿੰਗ ਦੇ ਵਿੱਚ ਤੇ ਉਹਨਾਂ ਨੇ ਹੀ ਮੈਨੂੰ ਕਿਹਾ ਕਿ ਲਾਅ ਜੁਆਇਨ ਕਰੋ ਐਂਡ ਉਸ ਤੋਂ ਬਾਅਦ ਹੀ ਮੈਂਨੇ ਐਡਮਿਸ਼ਨ ਲਿੱਤੀ ਫਿਰ।
ਤੁਸੀਂ ਪਲੱਸ ਟੂ ਤੱਕ ਹੋਰ ਤਰ੍ਹਾਂ ਦੇ ਸਬਜੈਕਟ ਪੜ੍ਹਦਾ ਬੰਦਾ, ਜਿਹਦਾ ਲਾਅ ਨਾਲ ਕੋਈ ਬਹੁਤਾ ਸੰਬੰਧ ਨਹੀਂ ਹੁੰਦਾ, ਜਦੋਂ ਇਹ ਚ ਸ਼ਿਫਟ ਹੋ ਕੇ ਆਏ ਹੋ, ਸ਼ਿਫਟਿੰਗ ਕਿਵੇਂ ਰਹੀ?
ਹਾਂਜੀ, ਅ, ਇੱਕਦਮ ਤਾਂ ਚੇਂਜ ਥੋੜਾ ਡਿਫਿਕਲਟ ਸੀਗਾ, ਮਤਲਬ ਮੈਨੂੰ ਸਟਾਰਟਿੰਗ ਦੇ ਸਮੈਸਟਰਸ ਇੰਨਾ ਨਹੀਂ ਸਮਝ ਆ ਰਿਹਾ ਸੀ ਕਿਉਂਕਿ ਮੈਂਨੇ ਕਾਮਰਸ ਦੇ ਵਿੱਚ ਆਪਣੇ ਹੋਰ ਸਬਜੈਕਟਸ ਪੜ੍ਹੇ ਸੀ, ਤਾਂ ਮੈਨੂੰ ਥੋੜੀ ਜਿਹੀ ਦਿੱਕਤ ਆਈ ਸਟਾਰਟਿੰਗ ਦੇ ਵਿੱਚ, ਬਟ ਜਿਵੇਂ ਜਿਵੇਂ ਮੈਨੂੰ ਸਮਝ ਆਉਣ ਲੱਗਿਆ ਉਵੇਂ ਹੀ ਮੇਰਾ ਜ਼ਿਆਦਾ ਇੰਟਰਸਟ ਬਣਦਾ ਗਿਆ।
ਅੱਛਾ, ਜਦੋਂ ਲਾਅ ਕਰ ਲਿਆ, ਲਾਈਨਾਂ ਕਾਫੀ ਹੈ, ਵਕਾਲਤ ਹੈਗੀ ਹੈ, ਵਕਾਲਤ ਕਰਨੀ ਹੈ, ਫਿਰ ਕਿਉਂ ਚੁਣਿਆ ਕਿ ਪੀਸੀਐਸ ਵਾਲੇ ਪਾਸੇ ਜਾਣਾ ਹੈ, ਐਗਜ਼ਾਮ ਹੀ ਦੇਣਾ ਹੈ?
ਹਾਂਜੀ, ਅ, ਪਹਿਲਾਂ ਤਾਂ ਇਹ ਰੀਜ਼ਨ ਸੀਗਾ ਕਿ ਥੋੜਾ ਫੈਮਿਲੀ ਦੀ ਵੀ ਇਨਕਲੀਨੇਸ਼ਨ ਨਹੀਂ ਸੀਗੀ ਲਿਟੀਗੇਸ਼ਨ ਵੱਲ। ਉਹਨਾਂ ਨੂੰ ਸੀਗਾ ਕਿ ਤੂੰ ਮਤਲਬ ਕਿ ਸਰਕਾਰੀ ਐਗਜ਼ਾਮਸ ਦੀ ਤਿਆਰੀ ਕਰ। ਜਦੋਂ ਮੈਂਨੇ ਆਪਣੀ ਆਪਸ਼ਨਸ ਦੇਖੀਆਂ ਤਾਂ ਮੇਨ ਦੇਖੋ ਤਿੰਨ ਹੀ ਆਪਸ਼ਨਸ ਹੁੰਦੀਆਂ ਨੇ, ਜਾਂ ਕਾਰਪੋਰੇਸ਼ਨ 'ਚ ਚਲੇ ਜਾਓ ਆਪਣਾ, ਜਾਂ ਫਿਰ ਲਿਟੀਗੇਸ਼ਨ 'ਚ ਚਲੇ ਜਾਓ, ਜਾਂ ਫਿਰ ਹੁੰਦਾ ਕਿ ਜੁਡੀਸ਼ਰੀ ਦੀ ਤਿਆਰੀ ਕਰ ਲਓ। ਤੇ ਉਸ ਤੋਂ ਬਾਅਦ ਜਦੋਂ ਮੈਂਨੇ ਦੇਖਿਆ ਹੈ ਨਾ ਇੱਕ ਇੰਪੋਰਟੈਂਸ ਕੀ ਹੁੰਦੀ ਹੈ ਜੁਡੀਸ਼ੀਅਲ ਸਿਸਟਮ ਦੀ, ਸੁਸਾਇਟੀ 'ਚ ਕੀ ਇੰਪੋਰਟੈਂਸ ਹੈ, ਤਾਂ ਉਸ ਤੋਂ ਬਾਅਦ ਰਿਅਲਾਈਜ਼ ਹੋਇਆ ਕਿ ਅਗਰ ਕੈਪੇਬਿਲਿਟੀ ਹੈ ਆਪਣੇ 'ਚ ਉਹ ਚੀਜ਼ ਕਰਨ ਦੀ ਤਾਂ ਆਪਾਂ ਜ਼ਰੂਰ ਟਰਾਈ ਕਰੋ ਇੱਕ ਵਾਰੀ।
ਜੀ, ਜਦੋਂ ਇਨਸਾਨ ਸੋਚਦਾ ਹੈ, ਉਦੋਂ ਐਨਵਾਇਰਮੈਂਟ ਹੋਰ ਤਰ੍ਹਾਂ ਦਾ ਹੁੰਦਾ। ਜਦੋਂ ਪ੍ਰੈਕਟੀਕਲੀ ਉਤਰਦਾ ਕਿਸੇ ਐਗਜ਼ਾਮ ਲਈ, ਕਿਸੇ ਕਿਸੇ ਵੀ ਚੀਜ਼ ਲਈ ਉਤਰਦਾ ਹੈ, ਤਾਂ ਉਹਨੂੰ ਚੁਣੌਤੀਆਂ ਦਾ ਪਤਾ ਲੱਗਦਾ। ਜਦੋਂ ਤੁਸੀਂ ਇਸ ਐਗਜ਼ਾਮ ਲਈ ਉਤਰੇ, ਚੁਣੌਤੀਆਂ ਕੀ ਲੱਗੀਆਂ?
ਇਸ ਐਗਜ਼ਾਮ ਦੇ ਵਿੱਚ ਐਂਟਰ ਹੋਣ ਤੋਂ ਪਹਿਲਾਂ ਹੀ ਦੇਖੋ ਇਹ ਤਾਂ ਆਈਡੀਆ ਸੀਗਾ ਕਿ ਬਹੁਤ ਡਿਫੀਕਲਟ ਐਗਜ਼ਾਮ ਹੁੰਦਾ, ਕਿ ਬਹੁਤ ਕੰਪੀਟੀਸ਼ਨ ਹੈ, ਬਟ ਜਦੋਂ ਐਕਚੁਅਲ ਦੇਣਾ ਪੈਂਦਾ ਤਾਂ ਰਿਅਲਾਈਜ਼ ਹੁੰਦਾ ਕਿ ਬਹੁਤ ਹੀ ਜ਼ਿਆਦਾ ਅਲੱਗ ਚੀਜ਼ ਹੈ। ਜਿਵੇਂ ਇਹਦੇ ਵਿੱਚ ਤਿੰਨ ਸਟੇਜਿਸ ਹੁੰਦੀਆਂ ਨੇ ਆਪਣੀਆਂ, ਪਹਿਲਾਂ ਪ੍ਰੀਲਿਮਿਨਰੀ ਐਗਜ਼ਾਮ ਹੈ, ਫਿਰ ਮੇਨਸ ਹੈ, ਫਿਰ ਇੰਟਰਵਿਊ ਹੈ।
ਹੂੰ ਹੂੰ
ਅਤੇ ਪ੍ਰੀ ਦੀ ਤਿਆਰੀ ਬਿਲਕੁਲ ਅਲੱਗ ਹੋ ਜਾਂਦੀ ਹੈ, ਮੇਨਸ ਦੀ ਉਸ ਤੋਂ ਅਲੱਗ ਹੁੰਦੀ ਹੈ ਅਤੇ ਇੰਟਰਵਿਊ ਤਾਂ ਬਹੁਤ ਹੀ ਡਿਫਰੈਂਟ ਚੀਜ਼ ਆ ਜਾਂਦੀ ਹੈ। ਤਾਂ ਹੌਲੀ ਹੌਲੀ ਜਿਵੇਂ ਸਟੈਪ ਬਾਏ ਸਟੈਪ ਪਤਾ ਚੱਲਦਾ ਗਿਆ, ਤਿਆਰੀ ਕਰਦੇ ਗਏ ਅਤੇ ਮਤਲਬ ਗੋਡ ਦੀ ਗ੍ਰੇਸ ਦੇ ਨਾਲ ਚਲੋ ਉਹ ਫਸਟ ਅਟੈਂਪਟ ਦੇ ਵਿੱਚ ਹੀ ਜੋ ਹੈ ਕਲੀਅਰ ਹੋ ਗਿਆ।
ਪਹਿਲਾਂ ਜਦੋਂ ਅਸੀਂ ਗ੍ਰੈਜੂਏਸ਼ਨ ਕਰਦੇ ਹਾਂ ਤਾਂ ਸਾਡੇ ਮਨ 'ਚ ਜਿਹੜੀ ਥਿੰਕਿੰਗ ਹੈ ਉਹ ਹੋਰ ਤਰ੍ਹਾਂ ਦੀ ਹੁੰਦੀ ਹੈ। ਜਦੋਂ ਅਸੀਂ ਕੋਚਿੰਗ ਲੈਂਦੇ ਹਾਂ, ਕੋਚਿੰਗ ਕੋਚਿੰਗ ਕਲਾਸਿਸ ਜੁਆਇਨ ਕਰਦੇ ਹਾਂ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਹੈ ਕਿ ਪਾਸੇ ਹੋ ਜਾਂਦੀਆਂ, ਧੂੰਆਂ ਪਾਸੇ ਹੋ ਜਾਂਦਾ, ਸਾਫ਼-ਸਾਫ਼ ਦਿਖਣ ਲੱਗ ਜਾਂਦਾ। ਕਿਹੜਾ ਧੂੰਆਂ ਸੀ ਜਿਹੜਾ ਫਿਰ ਬਾਅਦ 'ਚ ਸਾਫ਼-ਸਾਫ਼ ਦਿਖਣ ਲੱਗ ਗਿਆ?
ਦੇਖੋ, ਇੱਕਦਮ ਪ੍ਰੈਸ਼ਰ ਵੀ ਕ੍ਰੀਏਟ ਹੋ ਜਾਂਦਾ ਹੈ ਕਿ ਹੁਣ ਤਿਆਰੀ ਕਰਨੀ ਹੈ, ਸਭ ਕੁਝ ਛੱਡਣਾ ਹੈ, ਠੀਕ ਹੈ, ਕਿ ਜਿਵੇਂ ਮੇਰੇ ਘਰ ਦੇ ਕਹਿੰਦੇ ਕਿ ਇੱਕ ਵਾਰ ਤਾਂ ਤੁਸੀਂ ਸਾਧ ਬਣ ਜਾਓ ਜਦ ਤੱਕ ਤੁਹਾਡਾ ਨਹੀਂ ਕੁਝ ਕਲੀਅਰ ਹੁੰਦਾ।
ਹੂੰ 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 ਹੂੰ
ਤਾਂ ਉਹ ਚੀਜ਼ ਤਾਂ ਦੇਖੋ ਰਹੀ ਹੈ। ਤਿਆਰੀ ਕਰਦੇ ਹੋਏ ਬਹੁਤ ਡੀਮੋਟੀਵੇਸ਼ਨ ਵੀ ਹੁੰਦੀ ਹੈ, ਬਹੁਤ ਟੈਨਸ਼ਨ ਵੀ ਹੁੰਦੀ ਹੈ, ਕਈ ਵਾਰ ਨਹੀਂ ਵੀ ਮਨ ਕਰਦਾ, ਬਟ ਇਹ ਦੇਖੋ ਕਿ ਹਮੇਸ਼ਾ ਆਪਾਂ ਆਪਣੀ ਖੁਸ਼ੀ ਲਈ ਪੜ੍ਹੇ ਹਾਂ, ਨੌਲੇਜ ਲਈ ਪੜ੍ਹੇ ਹਾਂ, ਤਾਂ ਉਹ ਚੀਜ਼ ਹਮੇਸ਼ਾ ਮਾਇੰਡ 'ਚ ਰੱਖ ਕੇ ਬਹੁਤ ਹੀ ਕੰਸਿਸਟੈਂਟਲੀ ਪੜ੍ਹੋ। ਮੈਂ ਤਾਂ ਇਹ ਕਹਿੰਦੀ ਹਾਂ, ਅਤੇ ਮੈਨੇ ਵੀ ਇਹੀ ਚੀਜ਼ ਕੀਤੀ ਹੈ ਕਿ ਮੈਂ ਇਹ ਨਹੀਂ ਕਿ ਬਹੁਤ ਜ਼ਿਆਦਾ ਘੰਟੇ ਪੜ੍ਹੀ ਹਾਂ, ਬਟ ਮੈਂ ਜਿੰਨੀ ਦੇਰ ਵੀ ਪੜ੍ਹੀ ਹਾਂ, ਮੈਂ ਬਹੁਤ ਮਨ ਲਗਾ ਕੇ ਪੜ੍ਹੀ ਹਾਂ।
ਜੀ ਜੀ। ਇਸ ਐਗਜ਼ਾਮ ਦਾ ਸਭ ਤੋਂ ਪਿੰਨ ਪੁਆਇੰਟ ਤੁਹਾਨੂੰ ਕੀ ਲੱਭਿਆ ਵੀ ਇਸ ਐਗਜ਼ਾਮ ਦੇ ਵਿੱਚ ਆਹ ਚੀਜ਼ ਬਹੁਤ ਅਹਿਮ ਹੈ?
ਇੱਕ ਇਹਦੇ ਵਿੱਚ ਸਭ ਤੋਂ ਮੈਂ ਤਾਂ ਇਹ ਕਹੂੰਗੀ ਕੰਸਿਸਟੈਂਸੀ ਸਭ ਤੋਂ ਅਹਿਮ ਹੈ, ਕਿ ਇਹ ਨਹੀਂ ਹੈ ਕਿ ਤੁਸੀਂ ਇੱਕ ਦਿਨ ਤੁਸੀਂ ਪੰਦਰਾਂ ਘੰਟੇ ਪੜ੍ਹ ਲਏ ਪਰ ਫਿਰ ਤੁਸੀਂ ਦੋ ਦਿਨ ਨਹੀਂ ਪੜ੍ਹੇ, ਨਹੀਂ, ਉਹ ਨਹੀਂ ਕੰਮ ਆਏਗਾ।
ਹੂੰ ਹੂੰ
ਅਗਰ ਤੁਸੀਂ ਇੱਕ ਦਿਨ ਅੱਠ ਤੋਂ ਦਸ ਘੰਟੇ ਪੜ੍ਹ ਰਹੇ ਹੋ ਅਤੇ ਫਿਰ ਡੇਲੀ ਉਹ ਚੀਜ਼ ਕਰ ਰਹੇ ਹੋ, ਤਾਂ ਉਹੀ ਸਭ ਤੋਂ ਇੰਪੋਰਟੈਂਟ ਚੀਜ਼ ਹੈ ਕਿ ਤੁਹਾਡਾ ਲਿੰਕ ਬਿਲਕੁਲ ਨਾ ਟੁੱਟੇ ਪੜ੍ਹਾਈ ਤੋਂ।
ਜੀਪੀ ਸਰ ਨਾਲ ਤੁਹਾਡਾ ਵਿਦਿਆਰਥੀ ਟੀਚਰ ਵਾਲਾ ਰਿਸ਼ਤਾ ਹੈ, ਉੱਥੋਂ ਕੀ ਗ੍ਰਹਿਣ ਹੋਇਆ?
ਜੀ ਪੀ ਸਰ ਤੋਂ ਇੱਕ ਤਾਂ ਸਭ ਤੋਂ ਪਹਿਲਾਂ ਮੈਨੂੰ ਕੌਨਫੀਡੈਂਸ ਬਹੁਤ ਮਿਲਿਆ। ਸਰ ਨੇ ਦੇਖਿਆ ਕਿ ਇਹ ਕੁੜੀ ਬਹੁਤ ਨਰਵਸ ਹੋ ਰਹੀ ਹੈ ਇੰਟਰਵਿਊ ਦੇ ਲਈ, ਤਾਂ ਸਰ ਨੇ ਬਹੁਤ ਹੀ ਜ਼ਿਆਦਾ ਕੌਨਫੀਡੈਂਸ ਮੇਰੇ 'ਚ ਦਿੱਤਾ ਕਿ ਨਹੀਂ, ਤੁਸੀਂ ਕਰ ਸਕਦੇ ਹੋ, ਤੁਹਾਡੇ 'ਚ ਉਹ ਕੈਪੇਬਿਲਿਟੀ ਹੈ। ਅਤੇ ਉਸ ਤੋਂ ਬਾਅਦ ਸਰ ਨੇ ਬਹੁਤ ਅੱਛੀ ਗਾਈਡੈਂਸ ਦਿੱਤੀ ਕਿ ਤੁਸੀਂ ਓਨੈਸਟ ਕਿਵੇਂ ਰਹਿਣਾ ਹੈ। ਸਭ ਤੋਂ ਪਹਿਲੀ ਚੀਜ਼ ਸਰ ਇੰਟੈਗ੍ਰਿਟੀ ਸਿਖਾਉਂਦੇ ਹੈ ਕਿ ਲਾਈਫ ਦੇ ਵਿੱਚ ਇੰਟੈਗ੍ਰਿਟੀ ਤੋਂ ਉੱਪਰ ਕੁਛ ਨਹੀਂ ਹੈਗਾ। Then ਉਸ ਤੋਂ ਬਾਅਦ ਉਹ ਸਿਖਾਉਂਦੇ ਕਿ ਤੁਹਾਨੂੰ ਹੰਬਲ ਹੋਣਾ ਚਾਹੀਦਾ, ਹਮੇਸ਼ਾ ਲਾਈਫ 'ਚ ਹੰਬਲ ਰਹੋ ਅਤੇ ਇੰਟਰਵਿਊ ਦੇ ਵਿੱਚ ਵੀ ਤੁਸੀਂ ਉਹਨਾਂ ਨੂੰ ਇਹ ਦਿਖਾਓ ਕਿ ਹਾਂ, ਤੁਸੀਂ ਬਹੁਤ ਹੰਬਲ ਹੋ, ਤੁਸੀਂ ਆਪਣੀ ਐਕਚੁਅਲ ਪਰਸਨੈਲਿਟੀ ਉੱਥੇ ਦਿਖਾਓ ਜੋ ਤੁਹਾਡੀ ਹੈਗੀ ਹੈ, ਕਿ ਫਾਲਤੂ ਇੱਧਰ ਉੱਧਰ ਦੀ ਗੱਲਾਂ ਉੱਥੇ ਨਹੀਂ ਮਾਰਨੀਆਂ। ਸਭ ਤੋਂ ਪਹਿਲਾਂ ਤਾਂ ਸਰ ਨੇ ਇਹ ਸਿਖਾਇਆ ਕਿ ਉਹਨਾਂ ਨੂੰ ਉੱਥੇ ਬਹੁਤ ਐਕਸਪੀਰੀਅੰਸ ਉਹ ਬੈਠ ਬੈਠੇ ਹੁੰਦੇ ਕਿ ਉਹਨਾਂ ਨੂੰ ਪਤਾ ਲੱਗ ਜਾਏਗਾ, ਤਾਂ ਤੁਸੀਂ ਬਹੁਤ ਓਨੈਸਟ ਉੱਥੇ ਰਹੋ ਉਹਨਾਂ ਦੇ ਸਾਹਮਣੇ, ਉਹ ਤੁਹਾਡੀ ਓਨੈਸਟੀ ਵਾਸਤੇ ਹੀ ਤੁਹਾਨੂੰ ਪਸੰਦ ਕਰਨਗੇ।
ਤੁਹਾਨੂੰ ਕੀ ਲੱਗਿਆ ਕਿ ਕਿਹੜੀਆਂ, ਉਹੀ ਸਿਲੇਬਸ ਹੈ, ਉਹੀ ਕਿਤਾਬਾਂ ਹੈ, ਉਹੀ ਨੋਟਸ ਨੇ, ਕਿੰਨੇ ਬੱਚੇ ਇਸ ਹਿਮਾਚਲ ਦੇ ਐਗਜ਼ਾਮ ਦੇ ਵਿੱਚ ਬੈਠੇ, ਸਿਰਫ ਉੱਨੀਆਂ ਦੀ ਸਿਲੈਕਸ਼ਨ ਹੋਈ ਹੈ, ਉੱਨੀਆਂ 'ਚ ਤੁਸੀਂ ਵੀ ਇੱਕ ਹੋ।
ਕੀ ਖਾਸ ਖਾਸੀਅਤ ਰਹੀ ਤੁਹਾਡੇ 'ਚ ਜਾਂ ਕੀ ਖਾਸ ਇਹ ਜਿਹਾ ਲਿਖ ਕੇ ਆਏ ਹੋ ਜਿਹਦੇ ਨਾਲ ਤੁਹਾਡੀ ਸਿਲੈਕਸ਼ਨ ਹੋ ਗਈ?
ਦੇਖੋ, ਇਹ ਤਾਂ ਮੈਂ ਕੁਛ ਐਵੇਂ ਨਹੀਂ ਕਹਿ ਪਾਉਂਗੀ ਕਿ ਮੈਨੇ ਇਹੋ ਜਿਹਾ ਕੀ ਸਪੈਸ਼ਲ ਲਿਖਿਆ ਸੀ, ਕਿਉਂਕਿ ਇਹ ਤਾਂ ਗੱਲ ਦੇਖੋ ਮੈਂ ਵੀ ਮੰਨਦੀ ਕਿ ਮਿਹਨਤ ਤਾਂ ਹਰ ਬੱਚਾ ਕਰਦਾ ਹੈ ਅਤੇ ਬਾਕੀ ਬਾਬਾ ਜੀ ਦੀ ਮਿਹਰ ਵੀ ਹੁੰਦੀ ਹੈ, ਵੱਡਿਆਂ ਦੀ ਬਲੈਸਿੰਗਸ ਵੀ ਹੁੰਦੀਆਂ ਨੇ ਜੋ ਆਪਾਂ ਨੂੰ ਇੱਕ ਬਾਕੀਆਂ ਤੋਂ ਅੱਗੇ ਲਿਆਂਦੀਆਂ ਨੇ। ਬਟ ਮੈਂ ਕਹੂੰਗੀ ਮੇਨਸ ਦੇ ਵਿੱਚ ਮੇਰਾ ਇਹ ਸੀਗਾ ਕਿ ਮੈਨੇ ਹਰ ਆਨਸਰ ਦੇ ਵਿੱਚ ਜਿਵੇਂ ਕੇਸ ਲਾਜ਼ ਲਿਖੇ, ਜੋ ਕਿ ਇੱਕ ਬਹੁਤ ਇੰਪੋਰਟੈਂਟ ਚੀਜ਼ ਆ ਜਾਂਦੀ ਹੈ ਐਗਜ਼ਾਮਸ ਦੇ ਵਿੱਚ, ਤਾਂ ਇੱਕ ਪ੍ਰੋਪਰ ਫੋਰਮੈਟ ਦੇ ਵਿੱਚ ਮੇਰੇ ਆਨਸਰਸ ਲਿਖੇ ਕਿ ਜਿਵੇਂ ਪ੍ਰੋਪਰ ਮੈਂਸ਼ਨ ਕਰਨੇ ਚਾਹੀਦੇ ਨੇ, ਜਿੰਨੀ ਕੁ ਲੈਂਥ ਚਾਹੀਦੀ ਹੈ, ਟਾਈਮ ਮੈਨੇਜਮੈਂਟ ਮੈਂਨੇ ਕੀਤੀ, ਤਾਂ ਮੈਨੂੰ ਲੱਗਦਾ ਸ਼ਾਇਦ ਉਹ ਚੀਜ਼ਾਂ ਮੈਨੂੰ ਥੋੜ੍ਹਾ ਜਿਹਾ ਐਜ ਦੇ ਗਈਆਂ ਬਾਕੀ ਬੱਚਿਆਂ ਨਾਲੋਂ।
ਜਦੋਂ ਤੁਸੀਂ ਪੜ੍ਹਦੇ ਸੀ, ਜਦੋਂ ਐਗਜ਼ਾਮ ਬਾਰੇ ਸਿਰਫ ਸੁਣਿਆ ਸੁਣਿਆ ਸੀ, ਤੇ ਜਦੋਂ ਕੋਚਿੰਗ ਕਲਾਸਿਸ ਵਿੱਚ ਦੀ ਲੰਘੇ, ਐਗਜ਼ਾਮ ਦਿੱਤਾ, ਅੱਜ ਸਾਰੀ ਕਹਾਣੀ ਦੇ ਵਿੱਚੋਂ ਕੁਝ ਕੁਝ ਪੁਆਇੰਟ ਚੁਣਨੇ ਹੋਣ ਵੀ ਜਿਨ੍ਹਾਂ ਨੇ ਇਸ ਰਾਹ ਜਾਣਾ ਉਹਨਾਂ ਨੂੰ ਆਹ ਚੀਜ਼ਾਂ ਦਾ ਬਹੁਤ ਖਿਆਲ ਰੱਖਣਾ।
ਹਾਂਜੀ। ਸਭ ਤੋਂ ਪਹਿਲਾਂ ਤਾਂ ਮੈਂ ਕਹੂੰਗੀ ਡਿਸਟਰੈਕਸ਼ਨਸ ਹਟਾਓ, ਜੋ ਆਪਾਂ ਬਹੁਤ ਜ਼ਿਆਦਾ, ਮੈਂ ਕਹਿੰਦੀ ਮੈਂ ਮੰਨਦੀ ਹਾਂ ਕਿ ਫੋਨ ਬਹੁਤ ਜ਼ਰੂਰੀ ਹੈ ਅੱਜ ਦੇ ਟਾਈਮ 'ਚ, ਬਟ ਡਿਸਟਰੈਕਸ਼ਨਸ ਹਟਾਓ, ਉਹ ਬਹੁਤ ਡਿਸਟਰੈਕਟ ਕਰਦੀਆਂ ਨੇ ਉਹ ਚੀਜ਼ਾਂ, ਉਹਨਾਂ ਨੂੰ ਦੂਰ ਕਰੋ ਆਪਣੇ ਆਪ ਤੋਂ। ਦੂਜਾ ਮੈਂ ਕਹੂੰਗੀ ਕਿ ਥੋੜ੍ਹਾ ਜਿਹਾ ਦੇਖੋ ਘਰਦਿਆਂ ਵਾਲੀ ਲੈਂਗੁਏਜ ਹੋ ਜਾਂਦੀ ਹੈ ਕਿ ਥੋੜ੍ਹਾ ਜਿਹਾ ਸਾਧ ਸੰਤ ਤਾਂ ਬਣਨਾ ਪੈਂਦਾ।
ਹੂੰ
ਥੋੜ੍ਹਾ ਜਿਹਾ ਠੀਕ ਹੈ, ਮੈਂ ਵੀ ਫੈਮਿਲੀ ਦੇ ਵਿੱਚ ਬਹੁਤ ਕਲੋਜ਼ ਹਾਂ ਆਪਣੀ ਫੈਮਿਲੀ ਮੈਂਬਰਸ ਨਾਲ, ਮੈਂ ਵੀ ਉਹਨਾਂ ਨੂੰ ਮਿਲਦੀ ਰਹੀ ਹਾਂ, ਬਟ ਇੰਨਾ ਨਹੀਂ ਕਿ ਓਵਰ ਹੀ ਆਪਾਂ ਚੱਲੋ। ਤਾਂ ਬਹੁਤ ਜਦੋਂ ਕੁਛ ਇੰਪੋਰਟੈਂਟ ਹੈ, ਕੁਛ ਕੋਈ ਪਰਸਨ ਐਵੇਂ ਆਏ ਨੇ ਇੰਪੋਰਟੈਂਟ, ਤਾਂ ਮਿਲੋ ਵੀ, ਬਟ ਆਪਣਾ ਫੋਕਸ ਕਦੇ ਨਾ ਲੂਜ਼ ਕਰੋ। ਠੀਕ ਹੈ, ਬਹੁਤ ਵਿੱਚ ਦੀ ਡੀਮੋਟੀਵੇਸ਼ਨ ਕੋਈ ਦੇ ਵੀ ਦਿੰਦਾ ਹੈ, ਖੁਦ ਵੀ ਆ ਜਾਂਦੀ ਹੈ, ਬਟ ਨਹੀਂ, ਆਪਣਾ ਇਹ ਦੇਖੋ ਏਮ ਕੀ ਹੈ ਅਤੇ ਕਿਉਂ ਬਣਨਾ ਹੈ, ਅਤੇ ਆਪਣੇ ਪੇਰੈਂਟਸ ਬਾਰੇ ਸੋਚੋ ਕਿ ਉਹਨਾਂ ਨੂੰ ਤੁਸੀਂ ਪ੍ਰਾਊਡ ਫੀਲ ਕਰਾਉਣਾ। ਤਾਂ ਉਹ ਚੀਜ਼ ਬਹੁਤ ਇੰਪੋਰਟੈਂਟ ਹੈ, ਜੋ ਉਹਨਾਂ ਦੇ ਅੱਖਾਂ 'ਚ ਤੁਹਾਨੂੰ ਫਿਰ ਪ੍ਰਾਊਡ ਦਿਖਦਾ ਹੈ, ਜੋ ਹੈਪੀਨੈਸ ਦਿਖਦੀ ਹੈ, ਉਸ ਤੋਂ ਉੱਪਰ ਕੁਛ ਨਹੀਂ ਹੈਗਾ।
ਹੂੰ ਹੂੰ ਡੀਮੋਟੀਵੇਟ ਹੁੰਦਾ ਬੰਦਾ, ਰਿਪੇਅਰ ਕਿਵੇਂ ਕਰਨਾ ਫਿਰ?
ਉਹ ਤਾਂ ਦੇਖੋ ਆਪਣੇ ਆਪ ਹੀ ਹੁੰਦੇ ਆ, ਆਪਣੇ ਆਪ ਅੰਦਰੋਂ ਮੋਟੀਵੇਸ਼ਨ ਆਉਂਦੀ ਹੈ। ਅਤੇ ਮੈਂ ਉਹੀ ਕਹੂੰਗੀ ਕਿ ਆਪਣੇ ਪੇਰੈਂਟਸ ਦਾ ਚਿਹਰਾ ਯਾਦ ਕਰੋ ਕਿ ਉਹਨਾਂ ਨੇ ਅੱਜ ਤੱਕ ਮਿਹਨਤ ਤੁਹਾਡੇ ਆਪਣੀ ਲਾਈਫ 'ਚ ਤੁਹਾਡੇ ਲਈ ਕੀਤੀ ਹੈ, ਇੰਨੀ ਔਖਾਈਆਂ 'ਚ ਤੁਹਾਨੂੰ ਇੰਨੀ ਅੱਛੀ ਐਜੂਕੇਸ਼ਨ ਪ੍ਰੋਵਾਈਡ ਕੀਤੀ ਹੈ, ਇੰਨਾ ਹੈ ਨਾ ਕਿ ਜਿਵੇਂ ਆਪਣੀ ਸੁਸਾਇਟੀ 'ਚ ਥੋੜ੍ਹਾ ਜਿਹਾ ਮੁੰਡਿਆਂ ਕੁੜੀਆਂ ਦਾ ਫਰਕ ਕਰਦੇ, ਮੈਂ ਕਹੂੰਗੀ ਮੇਰੀ ਫੈਮਿਲੀ 'ਚ ਇਹ ਚੀਜ਼ ਬਿਲਕੁਲ ਨਹੀਂ ਸੀ। ਉਹਨਾਂ ਨੇ ਮੈਨੂੰ ਪੁੱਤਾਂ ਤੋਂ ਵੀ ਵੱਧ ਕੇ ਸਪੋਰਟ ਕੀਤਾ। ਜਿਵੇਂ ਹੁਣ ਪਿੱਛੇ ਜੇ ਸੁਪਰੀਮ ਕੋਰਟ ਦੀ ਜੱਜਮੈਂਟ ਆਈ ਕਿ ਥ੍ਰੀ ਇਅਰਸ ਦਾ ਉਹ ਹੈ, ਉਹਨਾਂ ਨੇ ਉਸ ਟਾਈਮ ਵੀ ਕਿਹਾ ਕਿ ਬੇਟਾ ਤੂੰ ਆਪਣਾ ਏਮ ਨਹੀਂ ਖੋਣਾ, ਜੇ ਤੇਰਾ ਨਹੀਂ ਹੁੰਦਾ ਇਸ ਸਾਲ ਤਾਂ ਵੀ ਕੋਈ ਚੱਕਰ ਨਹੀਂ, ਤੂੰ ਆਪਣਾ ਪੜ੍ਹਦੀ ਰਹਿ, ਤੂੰ ਨੇ ਜੁਡੀਸ਼ੀਅਲ ਆਫਿਸਰ ਬਣ ਕੇ ਹੀ ਦਮ ਲੈਣਾ। ਤਾਂ ਮੈਂ ਕਹੂੰਗੀ ਕਿ ਉਹ ਉਹਨਾਂ ਦੀ ਆਪਣੇ ਪੇਰੈਂਟਸ ਦੀ ਗੱਲਾਂ ਸੁਣੋ, ਉਹਨਾਂ ਤੋਂ ਮੋਟੀਵੇਸ਼ਨ ਲਓ।
ਰਿਜ਼ਲਟ ਆ ਗਿਆ, ਪਿੰਡ ਗਏ ਸੀ ਕਿ ਨਹੀਂ ਗਏ ਹਜੇ?
ਜਾਣਾ ਜੀ ਹਜੇ ਥੋੜ੍ਹਾ ਜਿਹਾ।
ਘਰਦਿਆਂ ਨੂੰ ਨਹੀਂ ਮਿਲੇ ਹਜੇ?
ਨਹੀਂ ਨਹੀਂ, ਘਰਦਿਆਂ ਨੂੰ ਤਾਂ ਮਿਲੀ, ਜੋ ਮੇਰਾ ਐਕਚੁਅਲ ਪਿੰਡ ਹੈ ਰੇਤਗੜ੍ਹ, ਅਸੀਂ ਉੱਥੇ ਜਾਣਾ ਹਜੇ।
ਹਾਂ ਹਾਂ। ਅੱਛਾ, ਉੱਥੇ ਹਜੇ ਪਹੁੰਚਣਾ ਹੈ, ਉਸ ਮਿੱਟੀ ਤੇ ਜਾ ਕੇ ਆਉਣਾ ਹੈ ਹਜੇ, ਉਸ ਧਰਤੀ ਤੇ ਜਾ ਕੇ ਆਉਣਾ ਹੈ ਜਿੱਥੋਂ ਜੰਮੇ ਪਲੇ ਹੋ।
ਹਾਂਜੀ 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 ਹਾਂਜੀ।
ਬੜੇ ਫੋਨ ਆਏ ਹੋਣੇ?
ਹਾਂਜੀ ਹਾਂਜੀ ਫੋਨ ਤਾਂ ਦੇਖੋ ਐਵੇਂ ਵੀ ਆਉਂਦੇ ਜੋ ਤੁਹਾਨੂੰ ਪਤਾ ਵੀ ਨਹੀਂ ਹੁੰਦੇ ਕਿ ਅੱਛਾ, ਮਤਲਬ ਜਿਨ੍ਹਾਂ ਨਾਲ ਇੰਨੇ ਸਾਲਾਂ ਤੋਂ ਗੱਲ ਨਹੀਂ ਹੋਈ ਹੁੰਦੀ, ਕਿ ਹਰ ਕੋਈ ਦੂਰੋਂ ਦੂਰੋਂ ਜਾਣ ਪਛਾਣ ਕੱਢ ਕੇ ਵੀ ਫੋਨ ਕਰਦਾ ਫਿਰ ਤਾਂ ਕਿ ਮੈਂ ਉਹਨਾਂ ਦੀ ਉਹ ਬੋਲ ਰਿਹਾ, ਉਹਨਾਂ ਦਾ ਉਹ ਬੋਲ ਰਿਹਾ।
ਕਿਆ ਬਾਤ।
ਹਾਂਜੀ।
ਐਗਜ਼ਾਮ ਨੂੰ ਲਿਖਣ ਲਈ ਕੋਈ ਟਿਪਸ ਦੇਣਾ ਚਾਹੋਗੇ?
ਐਗਜ਼ਾਮ ਨੂੰ ਲਿਖਣ ਲਈ ਇੱਕ ਤਾਂ ਦੇਖੋ ਸਪੀਡ ਆਪਣੀ ਮੇਨਟੇਨ ਕਰੋ ਅਤੇ ਉਹਦੀ ਪ੍ਰੈਕਟਿਸ ਪਹਿਲਾਂ ਤੋਂ ਹੀ ਸ਼ੁਰੂ ਕਰਨੀ ਪੈਂਦੀ ਹੈ ਥੋੜ੍ਹੀ ਜਿਹੀ, ਕਿ ਮੇਰਾ ਥੈਂਕਫੁਲੀ ਕਾਲਜ ਦੇ ਵਿੱਚ ਵੀ ਸਪੀਡ ਠੀਕ ਰਹੀ ਹੈ, ਤਾਂ ਮੈਨੂੰ ਇੰਨੀ ਜ਼ਿਆਦਾ ਔਖਿਆਈ ਮੇਨਸ ਦੇ ਟਾਈਮ 'ਤੇ ਨਹੀਂ ਆਈ ਸਪੀਡ ਦੇ ਵਿੱਚ। ਦੂਸਰਾ ਮੈਂ ਕਹੂੰਗੀ ਇੱਕ ਫੋਰਮੈਟ ਹੁੰਦਾ ਹਰ ਆਨਸਰ ਨੂੰ ਲਿਖਣ ਦਾ, ਉਹ ਆਪਣੇ ਮਾਇੰਡ 'ਚ ਫਿੱਟ ਹੋਣਾ ਚਾਹੀਦਾ। ਉਹ ਪਹਿਲਾਂ ਤੋਂ ਹੀ ਆਪਣਾ ਡਿਸਾਈਡਡ ਹੋਏਗਾ ਤਾਂ ਉੱਥੇ ਜਾ ਕੇ ਲਿਖਿਆ ਜਾਏਗਾ, ਤਾਂ ਟਾਈਮ ਮੈਨੇਜ ਹੋਏਗਾ। ਐਂਡ ਤੀਸਰਾ ਹੈ ਕਿ ਕੇਸ ਲੋਸ, ਹਰ ਚੀਜ਼ 'ਚ ਤੁਹਾਨੂੰ ਕੇਸ ਲਾਅ ਪਤਾ ਹੋਵੇ, ਹਰ ਚੀਜ਼ ਦਾ ਤੁਹਾਨੂੰ ਆਈਡੀਆ ਹੋਵੇ ਅਤੇ ਆਪਣੀ ਲੈਂਗੁਏਜ ਦੇ ਵਿੱਚ ਲਿਖੋ, ਜਿੰਨਾ ਈਜ਼ੀ ਲੈਂਗੁਏਜ ਹੋ ਸਕਦੀ ਉਹ ਯੂਜ਼ ਕਰੋ।
ਲਾਸਟ ਸਵਾਲ ਹੈ ਮੇਰਾ, ਜਿਹੜੇ ਬੱਚੇ ਜਿਹੜੀਆਂ ਪਰਸੈਪਸ਼ਨਾਂ ਬਣਦੀਆਂ ਇਸ ਐਗਜ਼ਾਮ ਨੂੰ ਲੈ ਕੇ, ਪਰਸੈਪਸ਼ਨਾਂ ਹੁੰਦੀਆਂ, ਧਾਰਨਾਵਾਂ ਪਹਿਲਾਂ ਵੀ ਇਹ 'ਚ ਐਂ ਹੁੰਦਾ, ਐਂ ਹੁੰਦਾ, ਪਰਸੈਪਸ਼ਨਾਂ ਕਿਹੜੀਆਂ ਬ੍ਰੇਕ ਹੋਈਆਂ ਐਗਜ਼ਾਮ 'ਚ ਪਾਸ ਹੋਣ ਨਾਲ?
ਇਹ ਪਰਸੈਪਸ਼ਨ ਹੁੰਦੀ ਹੈ ਕਿ ਨਹੀਂ ਕੋਈ ਨਹੀਂ ਬਣਦਾ, ਇਹ ਤਾਂ ਸਭ ਕਹਿਣ ਦੀ ਗੱਲਾਂ ਨੇ, ਕਿ ਐਵੇਂ ਨੋਰਮਲ ਫੈਮਿਲੀ ਦੇ ਬੱਚੇ ਨਹੀਂ ਬਣਦੇ। ਤਾਂ ਇਹ ਸਭ ਤੋਂ ਵੱਡੀ ਇੱਕ ਤਾਂ ਪਰਸੈਪਸ਼ਨ ਬ੍ਰੇਕ ਹੁੰਦੀ ਹੈ, ਕਿਉਂਕਿ ਮੈਂ ਖੁਦ ਬਹੁਤ ਹੰਬਲ ਬੈਕਗਰਾਊਂਡ ਤੋਂ ਹਾਂ, ਤਾਂ ਮਤਲਬ ਜਿਵੇਂ ਮੇਰੇ ਪੇਰੈਂਟਸ ਨੂੰ ਵੀ ਕਈ ਵਾਰ ਡਰ ਲੱਗਦਾ ਸੀ ਕਿ ਐਡਾ ਵੱਡਾ ਸੁਪਨਾ ਦੇਖ ਤਾਂ ਲਿਆ ਕਿ ਸ਼ਾਇਦ ਨਹੀਂ ਪੂਰਾ ਹੋਏਗਾ।
ਕਿਆ ਬਾਤ ਹੈ। ਅੱਛਾ
ਤਾਂ ਉਹ ਸਭ ਤੋਂ ਵੱਡੀ ਹੈ। ਅਤੇ ਦੂਜੀ ਹੁੰਦੀ ਹੈ ਕਿ ਕੁੜੀਆਂ, ਮੈਂ ਇਹ ਦੇਖ ਰਹੀ ਹਾਂ ਕਿ ਸਾਡੇ ਰਿਜ਼ਲਟ ਦੇ ਵਿੱਚ ਵੀ ਨਾਈਨਟੀ ਪਰਸੈਂਟ ਕੁੜੀਆਂ ਆਈਆਂ ਨੇ, ਜੋ ਕਿ ਇੱਕ ਬਹੁਤ ਪ੍ਰਾਊਡ ਦੀ ਗੱਲ ਹੈ।
ਅੱਛਾ,
ਹਾਂਜੀ
ਕਿਆ ਬਾਤ ਹੈ।
ਹਾਂਜੀ।
ਕੋਈ ਹੋਰ ਗੱਲ ਕਹਿਣੀ ਚਾਹੋ ਜਿਹੜੀ ਬ੍ਰੇਕ ਹੋਈ ਹੈ, ਜਿਹੜੀ ਦੱਸਣੀ ਚਾਹੋ ਵੀ ਡਰਨਾ ਨਹੀਂ ਚਾਹੀਦਾ?
ਡਰੋ ਨਾ, ਮਿਹਨਤ ਕਰੋ, ਮਿਹਨਤ ਦਾ ਫਲ ਹਮੇਸ਼ਾ ਮਿਲਦਾ।
ਇੰਟਰਵਿਊ ਲਈ ਕੋਈ ਖਾਸ ਗੱਲ?
ਇੰਟਰਵਿਊ ਦੇ ਵਿੱਚ ਤਾਂ ਇਹ ਹੈ, ਦੇਖੋ ਆਪਣਾ ਟਰੂ ਸੈਲਫ ਰਹੋ, ਹੰਬਲ ਰਹੋ, ਉਹਨਾਂ ਨੇ ਤੁਹਾਡੀ ਪਰਸਨੈਲਿਟੀ ਦੇਖਣੀ ਹੈ, ਨੌਲੇਜ ਉਹਨਾਂ ਨੇ ਤੁਹਾਡੀ ਟੈਸਟ ਕਰ ਲਈ। ਇਹ ਚੀਜ਼ਾਂ ਮੈਨੂੰ ਜੀ ਪੀ ਸਰ ਨੇ ਹੀ ਸਭ ਤੋਂ ਵੱਧ ਸਮਝਾਈਆਂ। ਐਂਡ ਇਸ 'ਚ ਇਹੀ ਹੈ ਕਿ ਉੱਥੇ ਬਿਲਕੁਲ ਓਨੈਸਟ ਰਹੋ, ਜੋ ਅਗਰ ਤੁਹਾਨੂੰ ਚੀਜ਼ ਨਹੀਂ ਆਉਂਦੀ ਉਹ ਵੀ ਤੁਸੀਂ ਐਕਸੈਪਟ ਕਰੋ, ਉਹਨਾਂ ਨੂੰ ਕਹੋ ਕਿ ਹਾਂਜੀ ਮੈਂ ਇਸ 'ਤੇ ਇੰਪਰੂਵ ਅਪੋਨ ਕਰਾਂਗੀ। ਇਹ ਉੱਥੇ ਜ਼ਰੂਰੀ ਨਹੀਂ ਕਿ ਤੁਹਾਨੂੰ ਹੰਡਰਡ ਪਰਸੈਂਟ ਜਵਾਬ ਆਉਂਦੇ ਹੋਣ, ਇਹ ਜ਼ਰੂਰੀ ਨਹੀਂ ਹੈ, ਬਟ ਤੁਸੀਂ ਉਹਨਾਂ ਨੂੰ ਕਿਵੇਂ ਪ੍ਰੈਜ਼ੈਂਟ ਕਰ ਰਹੇ ਹੋ, ਆਪਣੀ ਗਲਤੀ ਨੂੰ ਉੱਥੇ ਕਿਵੇਂ ਮੰਨ ਰਹੇ ਹੋ, ਉਹ ਚੀਜ਼ਾਂ ਬਹੁਤ ਇੰਪੋਰਟੈਂਟ ਹੈ।
ਤੁਹਾਡੀ ਪਹਿਲਾ ਅਟੈਂਪਟ ਸੀਗਾ, ਕੀ ਖਾਸੀਅਤ ਰਹੀ ਵੀ ਪਹਿਲੇ 'ਚ ਹੀ ਹੋ ਗਿਆ?
ਹਾਂਜੀ। ਦੇਖੋ ਇਹ ਤਾਂ ਕੰਸਿਸਟੈਂਸੀ ਹੀ ਹੈ ਸਭ ਤੋਂ ਵੱਡੀ ਚੀਜ਼, ਕਿ ਲਗਾਤਾਰ ਪ੍ਰੈਪਰੇਸ਼ਨ ਕੀਤੀ ਹੈ ਮੈਂਨੇ, ਲਾਸਟ ਈਅਰ ਤੋਂ ਮੈਂ ਤਿਆਰੀ ਕਰ ਰਹੀ ਸੀਗੀ, ਅਤੇ ਬਾਕੀ ਤਾਂ ਮੈਂ ਕਹੂੰਗੀ ਕਿ ਵੱਡਿਆਂ ਦੀ ਬਲੈਸਿੰਗਸ ਹੈ ਅਤੇ ਬਾਬਾ ਜੀ ਦੀ ਮਿਹਰ ਹੈ ਕਿ ਪਹਿਲੀ ਵਾਰੀ 'ਚ ਹੀ ਹੋ ਗਿਆ।
ਜੀ।
ਹਾਂਜੀ।
ਜਦੋਂ ਰਿਜ਼ਲਟ ਆਇਆ ਕਿੱਥੇ ਸੀ,
ਮੈਂ ਆਪਣੇ ਘਰ ਹੀ ਸੀ ਜੀ।
ਕਿਵੇਂ ਕਿਵੇਂ ਲੱਗਿਆ ਵੀ ਆ ਗਿਆ ਲਿਸਟ 'ਚ ਨਾ?
ਹਾਂਜੀ, ਇੱਕਦਮ ਦੇਖ ਕੇ ਸ਼ੌਕ ਜਿਹਾ ਵੀ ਹੋਇਆ, ਖੁਸ਼ੀ ਹੋਈ।
ਤਸੱਲੀ ਕੀਤੀ ਵੀ ਮੇਰਾ ਹੀ ਹੈ?
ਹਾਂਜੀ, ਮੈਂਨੇ ਤਿੰਨ ਚਾਰ ਵਾਰ ਮਿਨੀਮਮ ਚੈੱਕ ਕੀਤਾ। ਉਸ ਤੋਂ ਬਾਅਦ ਮੈਂਨੇ ਕਿਹਾ ਤਾਂ ਪਾਪਾ ਨੇ ਮੈਨੂੰ ਕਿਹਾ ਦੁਬਾਰਾ ਚੈੱਕ ਕਰ ਬੇਟਾ, ਤੇਰਾ ਹੀ ਹੈ ਨਾ ਪੱਕਾ, ਤੂੰ ਸ਼ੋਰ ਹੈ ਨਾ ਪੱਕਾ? ਉਸ ਤੋਂ ਬਾਅਦ ਅਸੀਂ ਸੈਲੀਬ੍ਰੇਟ ਇੱਕਦਮ ਕਰਨਾ ਸ਼ੁਰੂ ਕੀਤਾ। ਪਹਿਲਾਂ ਪੂਰੇ ਸ਼ੋਰ ਹੈ ਕਿ ਹਾਂਜੀ ਆਪਣਾ ਹੀ ਹੈ।
ਚਲੋ, ਬਹੁਤ ਬਹੁਤ ਮੁਬਾਰਕ।
ਤੇ ਆਸ ਕਰਦੇ ਹਾਂ ਤੁਹਾਡੀ ਜ- ਅਗਲੀ ਯਾਤਰਾ ਜਿਹੜੀ ਅਗਲਾ ਕਦਮ ਹੈ, ਸਾਡੇ ਨਿਆਂ ਪ੍ਰਣਾਲੀ ਨੂੰ, ਸਾਡੇ ਨਿਆਂ ਨੂੰ ਮਜ਼ਬੂਤ ਕਰੂਗਾ ਤੇ ਤੁਸੀਂ ਨੌਜਵਾਨ ਅੱਲ੍ਹੜ ਉਮਰ 'ਚ ਜੱਜ ਬਣੇ ਹੋ।
Thank you so
ਸਾਡੇ ਬਹੁਤ ਧਾਰਨਾ ਹੁੰਦੀ ਹੈ ਪਿੰਡਾਂ 'ਚ ਵੀ ਫਲਾਣਿਆਂ ਤੋਂ ਜੱਜ ਲੱਗੇ ਹੈ, ਤੇ ਇਸ ਜੱਜ ਲੱਗੇ ਦਾ ਮੁੱਲ ਮੋੜਿਓ।
ਹਾਂਜੀ।
ਟਾਈਮ ਦੇਣ ਲਈ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ।
Thank you so.